Welcome to Simarjassvlog. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ। ਤੇ ਅਸੀਂ ਅੱਜ ਚੱਲੇ ਆਂ ਬਾਜ਼ਾਰ। ਅੱਜ ਅਸੀਂ ਸੂਟ ਲੈਣੇ ਆ ਤੇ ਵੇਖਦੇ ਆ ਸੂਟ ਪਸੰਦ ਆਉਂਦੇ ਆ ਕਿ ਨਹੀਂ। ਜਾਣਾ ਹੁਣ ਚੌੜੇ ਬਾਜ਼ਾਰ ਜਾਵਾਂਗੇ ਅਸੀਂ।
ਨਹੀਂ ਵਾਲੀ ਗੱਲ ਨਾ ਕਰ, ਨਹੀਂ ਵਾਲੀ ਗੱਲ ਨਾ ਕਰ।
ਹੈਂ ਨੰਦੀ ਨਹੀਂ ਵਾਲੀ ਗੱਲ ਨਾ ਕਰ।
ਪਸੰਦ ਆਉਣਗੇ।
ਧੁੱਪ ਲੱਗੀ ਆ ਨਾ ਅੱਜ, ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਰੋਜ਼ ਨੂੰ ਅਸੀਂ ਘਰੇ ਛੱਡ ਕੇ ਨਹੀਂ ਜਾ ਸਕਦੇ, ਤੇ ਰੋਜ਼ ਨੂੰ ਧੁੱਪੇ ਮਤਲਬ ਠੰਡ 'ਚ ਵੀ ਨਹੀਂ ਬਾਹਰ ਕੱਢ ਸਕਦੇ। ਤੇ ਅੱਜ ਧੁੱਪ ਲੱਗੀ ਤੇ ਅੱਜ ਅਸੀਂ ਰੋਜ਼ ਨੂੰ ਲੈ ਜਾਂਗੀਆਂ ਨਾਲ। ਚੱਲ ਤਿਆਰ ਹੋ ਗਈ? ਚੱਲ।
ਛੋਟੇ ਛੋਟੇ ਪਰਸ ਨੇ ਸਾਰੇ ਤੇ
ਰੋਜ਼ ਲਈ ਰੁਮਾਲ ਜਿਹੜੇ ਰੋਜ਼ ਦੇ ਪਾਉਣੇ ਉਹ ਪਾ ਲਈ।
ਡਾਈਪਰ ਨਾਲ ਚੁੱਕਣੇ ਪੈਂਦੇ।
ਆਹੋ, ਬਾਜ਼ਾਰ ਜਾਣਾ ਤੇ ਰੋਜ਼ ਦਾ ਸਮਾਨ ਚੁੱਕਣਾ ਪੈਂਦਾ ਨਾਲ। ਰੋਜ਼ ਨਾ ਸੌਂ ਗਈ ਆ, ਆਏ ਪਤਾ ਨਹੀਂ ਦੇਖਦੀ ਕਿ ਨਹੀਂ। ਬਿੱਲੀ ਬਣੀ ਅੱਜ, ਬਿੱਲੀ ਕੰਨਾਂ ਵਾਲੀ ਟੋਪੀ ਪਾ ਕੇ। ਵੀ ਬਾਜ਼ਾਰ ਆਈ ਆ, ਕੀ ਲੈਣਾ ਹੈ ਅੱਜ ਮੇਰੇ ਪੁੱਤ ਨੇ? ਹੈ
ਬਾਜ਼ਾਰ 'ਚ ਭੀੜ ਦੇਖ ਲਓ, ਅੱਜ ਤਾਂ ਥੋੜਾ ਠੀਕ ਹੀ ਆ। ਬਸ ਫੋਨ ਨਾ ਕੋਈ ਖੋਲੇ।
ਬੈਗ ਵੇਖ ਲੈ।
ਬੈਗ ਬਾਅਦ ਚ ਲਵਾਂਗੇ।
ਸੋਹਣੇ, ਪਹਿਲਾਂ ਸੂਟ ਲੈ ਲਈਏ ਬੈਗ 'ਚ ਪਾਉਣ ਲਈ, ਹਨਾ?
ਆਹੋ, 100 ਰੁਪਏ, 100 ਰੁਪਏ, 100 ਰੁਪਏ।
ਪਹਿਲਾਂ ਸੂਟ ਲੈ ਲਈਏ ਬੈਗ 'ਚ ਪਾਉਣ ਲਈ ਰੋਜ਼।
ਵੇਂਦੀ ਕਿੱਦਾਂ ਐ ਰਿੰਪੀ? ਬਾਜ਼ਾਰ 'ਚ ਵੇਖਣ ਵੇੜੀ ਕਹਿੰਦੀ ਹੋਣੀ ਕਿੱਥੇ ਆਏ ਅੱਜ ਇੰਨੇ ਜਾਣੇ। ਰਿੰਪੀ ਤੁਰੀ ਚੱਲ ਗਾਂ,
ਤੂੰ ਮੋਟਰਸਾਈਕਲਾਂ ਤੇ ਬਣਾਉਣ ਡਈ ਆ।
ਜੋ ਬਣਿਆ ਵੇਖੀ ਜਾਊਗੀ ਘਰ ਜਾ ਕੇ। ਅੱਗੇ ਚੱਲ, ਅੱਗੇ ਚੱਲ, ਉਹਨਾਂ ਕੋ ਜਿੰਨਾ ਕੋ ਜਾਣਾ ਉਹਨਾਂ ਕੋ ਹੀ ਚੱਲੀਏ ਬਸ। ਗਾਇਜ਼, ਮੇਰੇ ਤੋਂ ਫੋਨ ਖੋ ਕੇ ਜਾ ਸਕਦੇ ਹੋ ਜਿਹਨੇ ਖੋਣਾ ਹੈ, ਮੇਰਾ ਫੋਨ ਨਹੀਂ ਹੈਗਾ ਇਹ।
ਵੇਖ ਲਾ, ਲੈ ਲਾ।
ਰੇਂਜ ਵੇਖ ਲਾ।
ਇਹਨੂੰ ਰੱਖਾਂ ਸਾਈਡ ਤੇ।
ਦੁਪੱਟਾ ਦਿਖਾਇਓ।
ਵੇਖ ਲਾ।
ਦੁਪੱਟਾ ਬਹੁਤ ਸੋਹਣਾ, ਨਾਲ ਸਰਦਾਰੀ ਲੁੱਕ ਹੈ। ਆ ਲੋ, ਸ਼ਰਟ ਦੇ ਕੰਮ
ਸੋਹਣਾ ਨਾ ਸੰਦੀਪ ਸੂਟ, ਪਰ ਇਹ ਦੁਪੱਟਾ
ਮੇਰਾ ਸੂਟ ਸੋਹਣਾ ਸੀ।
ਸੋਹਣਾ ਤੇਰਾ।
ਮੈਂ ਤੇਰੇ ਵਲੌਗ 'ਚ ਡਈ ਆ। ਇਹ ਮੇਰੀ ਗੁਗਲੂ ਨੂੰ ਭੁੱਖ ਲੱਗੀ, ਕਹਿੰਦੀ ਮੰਮਾ ਨੂੰ ਸੂਟ ਹੀ ਨਹੀਂ ਪਛਾਣ ਆਉਣ ਡਿਆ। ਮੰਮਾ ਨੂੰ ਆ ਗਿਆ, ਹੁਣ ਮਾਛੀ ਨੂੰ ਨਹੀਂ ਆਉਣ ਡਿਆ ਪੁੱਤ।
ਫਿਰ ਰੋਜ਼ ਦੇ ਵੀ, ਰੋਜ਼ ਦੇ ਵੀ ਲੈਣੇ ਆ, ਰੋਜ਼ ਦੇ ਵੀ ਲੈਣੇ ਸੂਟ।
ਦੁਪੱਟਾ ਹੈਵੀ, ਫਰੰਟ ਹੈਵੀ।
ਚਾ
ਉਹ ਵੇਖ ਲਾ, ਆਹ ਕਲਰ ਮੇਰੇ ਕੋਲ ਹੈਗਾ।
ਲਾ ਤੇ ਲੈ, ਸੂਟ ਸੋਹਣਾ ਹੈ।
ਆ ਲਓ ਜੀ, ਆਹ ਦੇਖੋ। ਉਹ ਵੀ ਦੇ ਦਾਂਗਾ, ਆਹ ਤਾਂ ਜਾਲ ਹੈ ਦੁਪੱਟਾ, ਉਹਦੇ ਨਾਲੋਂ ਵੀ ਹੈਵੀ ਦੁਪੱਟਾ।
ਕਲਰ ਮਿਲੂਗਾ ਤੇ ਫੇਰ ਆ।
ਮਜੰਟਾ ਦਿਖਾ, ਫੋਰ ਸਾਈਡ ਬਾਰਡਰ ਦੁਪੱਟਾ।
ਇਹਨਾਂ ਨੇ ਸੂਟ ਉਹ ਹੋ ਜਾਣੇ, ਸ਼ੋਅ ਹੋ ਜਾਣੇ।
ਹਾਂ, ਅੱਜ ਕੱਲ
ਲਵੈਂਡਰ ਕਲਰ ਹੋਵੇ, ਚੈੱਕ ਕਰਾਉਣਾ ਸੈਕਿੰਡ ਲਾਈਟ ਲਾਈਟ
ਭਾਜੀ ਵੀ ਆ ਗਏ ਆ।
ਕਲਰ ਹੈਗੇ ਇਹ ਚ?
ਹਾਂਜੀ, ਦੋ ਕਲਰ ਹੈਗੇ ਜੀ।
ਕਲਰ ਦਿਖਾ।
ਆ ਵੀ ਕਲਰ ਸੋਹਣਾ ਹੈ।
ਇਹਦਾ ਕਲਰ ਦੇ
ਸੇਲ ਹੋ ਗਿਆ, ਸੇਲ ਹੋ ਗਿਆ।
ਹੈ ਇੱਕੋ ਹੀ ਮੈਂ ਸਿੰਗਲ ਹੈ ਜੀ ਕਲਰ।
ਸੋਹਣਾ ਹੈ।
ਦੁਪੱਟਾ।
ਮੈਡਮ, ਪਾਇਆ ਬਹੁਤ ਸੋਹਣਾ ਲੱਗਿਆ। ਮੈਡਮ, ਆਈਵਰੀ ਕਲਰ ਚੱਲੇਗਾ? ਆਈਵਰੀ ਕਲਰ ਚੱਲੇਗਾ? ਆਈਵਰੀ ਪਾ ਲਓ। ਆ ਤਿੰਨ ਕਲਰ ਹੈਗੇ ਜੀ। ਇਹ ਮੈਨੂੰ ਕੰਟਰਾਸਟ ਨਾਲ ਚੱਲਣਗੇ ਇਤਨੇ।
ਉਹ ਚੀਜ਼ ਨਹੀਂ ਲੈਣੀ ਮੈਂ।
ਆਈਵਰੀ ਕਲਰ ਦਿਖਾਇਆ ਜਿਹੜਾ ਪਿਆ ਚਾਰ ਕਲਰ।
ਇਹਦੇ ਨਾਲ ਦੁਪੱਟਾ ਕਿਹੜਾ ਸੀ?
ਇਹਨਾਂ ਦੁਪੱਟਾ ਇਦਾਂ ਹੀ ਆ, ਸੇਮ ਹੀ ਆ ਸਾਰਾ ਸੂਟ ਆਵੇ, ਸੇਮ ਹੀ ਕਲਰ ਸਾਰਾ।
ਕਲਰ ਤਿੰਨੋਂ
ਉਹ ਰਸਟ ਕਲਰ ਹੋਰ ਹੈ ਨਾ, ਤੇ ਇਹ ਮਸਟਰਡ ਕਲਰ ਚ ਆਉਂਦਾ ਹੈ। ਰਸਟ ਕਲਰ ਹੋਰ ਹੈ ਨਾ, ਤੇ ਮਸਟਰਡ ਕਲਰ ਦਾ
ਮੈਡਮ, ਕਲਰ ਬਹੁਤ ਪਿਆਰਾ ਜੀ ਵਾਲਾ।
ਸੋਹਣਾ ਜੀਂਦਾ ਜਿਹਾ, ਸੋਹਣਾ ਪੁੱਤਾ,
ਆ ਲਓ, ਆ ਦੇਖੋ ਜੀ।
ਕੱਟ ਵਰਕ
ਸੋਹਣਾ ਪੁੱਤ।
ਐ ਬੁੜੀਆਂ ਗੱਲਾਂ ਕਰਨ ਦੀ ਅੱਗੇ ਉੱਥੇ ਵੀ।
ਹੈ ਅੱਛਾ, ਸਵੇਰ ਦੇ ਨਾ ਕੋ ਖਵਾ ਲਿਆ ਇਹਨਾਂ ਨੇ। ਇਹ ਏਦਾਂ ਹੀ ਇਹਨਾਂ ਦਾ ਹਿਸਾਬ ਤਾਂ।
ਖਵਾ ਲਿਆ, ਦੁੱਧ ਪਿਆਇਆ ਇਹਨੂੰ।
ਆ ਦੇਖਿਆ
ਹਾਂ ਹਾਂ ਹਾਂ
ਇਹਨੂੰ ਚੈੱਕ ਕਰ ਲਿਆ।
ਹਾਂ, ਕਿੱਥੇ ਜਾਣਾ ਈ? ਕਿੱਥੇ ਜਾਣਾ ਈ?
ਕਹਿੰਦੀ ਮੈਨੂੰ ਨੀ ਲੈ ਕੇ ਦਿੰਦੇ, ਆਪਣੇ ਵੇਖੀ ਜਾਂਦੇ। ਕਹਿੰਦੀ ਮੈਨੂੰ ਨੀ ਲੈ ਕੇ ਦਿੱਤਾ, ਆਪਣੇ ਹੀ ਵੇਖੀ ਜਾਂਦੇ ਆ।
ਤੈਨੂੰ ਨੀ ਸੂਟ ਲੈ ਕੇ, ਤੈਨੂੰ ਨੀ ਲੈ ਕੇ ਦਿੱਤਾ ਸੀ ਇਹ ਤਾਂ ਸੂਟ ਇਹਨਾਂ ਨੇ।
ਰੋਜ਼
ਘੁਮਾਈ ਜਾਂਦੇ ਤੈਨੂੰ ਦੁਕਾਨਾਂ ਤੇ, ਕੋਈ ਨੀ ਪਸੰਦ ਕਰਦੇ ਤੇਰੇ ਵਾਸਤੇ।
ਸੂਟ ਵੇਖ ਵੇਖ ਕੇ ਨਾ ਬੜੇ ਖੁਸ਼ ਹੋਣ ਡਈ ਸੀ, ਕਲਰ ਵੇਖ ਵੇਖ ਕੇ।
ਮੈਡਮ, ਉਹ ਵਾਲਾ ਪਹਿਲਾਂ ਉਹ ਵਾਲਾ ਸੀਗਾ 5150।
ਆਏ ਹਾਂ, ਤੁਸੀਂ ਸੂਟ ਲੈਣਾ? ਸੂਟ ਲੈਣਾ?
ਆਹੋ, ਲੈਣਾ ਕਿ ਲੈਣਾ, ਲੈਣਾ ਕਿ ਲੈਣਾ ਕਿ ਤੁਸੀਂ ਜਿਹੜੀਆਂ ਕਹਿੰਦੇ ਸਵੇਰ ਦੀ ਬਾਜ਼ਾਰ ਆਈਆਂ ਜੀ, ਸਵੇਰ ਦੀਆਂ ਬਾਜ਼ਾਰ ਬੜੀਆਂ ਜਿਹੜੀਆਂ ਤੁਸੀਂ ਸਵੇਰ ਦੀਆਂ ਬਾਜ਼ਾਰ ਬੜੀਆਂ ਜੀ।
ਸੂਟ ਸੂਟ ਲੈਣਾ? ਅੱਜ ਨਹੀਂ ਤੇਰਾ ਲੈਣਾ, ਅੱਜ ਜੋ ਮਰਜ਼ੀ ਹੋ ਜੇ, ਅੱਜ ਤੇਰਾ ਨਹੀਂ ਲੈਣਾ।
ਮਜੰਟਾ ਕਲਰ ਵੀ ਮੈਂ ਡਾਰਕ ਕਲਰ ਐਡਵਾਂਸ ਕਰ ਦੇਣਾ, ਡਾਰਕ ਕਲਰ ਐਡਵਾਂਸ ਕਰ ਦਾਂਗਾ।
ਇਹ ਸੂਟ ਵੇਖੀ ਜਾਂਦੀਆਂ ਸੂਟ ਵੇਖੀ ਜਾਂਦੀਆਂ।
ਚੱਲਣਾ ਇਦਾਂ ਦਾ ਅਦਰ ਪਿੱਛੋਂ ਡਾਰਕ ਕਲਰ ਐਡਵਾਂਸ ਕਰ ਇਹ ਡੀ ਸਮਾਨ ਉੱਤੇ ਹੈਗਾ।
ਔਰਗੈਂਜ਼ਾ ਉਹ ਵੀ ਆ,
ਗਲਾਸ ਸ਼ਿਮਰ ਸ਼ਾਈਨ ਇਹਨੂੰ ਕਹਿੰਦੇ।
ਕੀ ਹੋਇਆ ਸੀ?
ਲੈ ਜਾ।
ਕਾਜੂ ਹੋਇਆ ਸੀ।
ਆ ਲਓ, ਆ ਮੜੀ ਜਾਣ ਕੇ ਡਾਰਕ ਕਲਰ ਦੇ ਦਾਂਗੇ।
ਔਰਗੈਂਜ਼ਾ ਵੀ।
ਓ ਕੀ ਹੋਇਆ ਵਾ?
ਮੈਂ ਰਸੋਈ ਚ ਬੱਸਦੀ ਆ, ਫਿਰ ਵੀ ਤੁਸੀਂ ਹੋਰ ਕਹੀ ਜਾਣ ਦੇ ਏਦਾਂ ਦੀ ਜਾਂ ਆਹ ਚੀਜ਼ ਸਹੀ ਆ।
ਓ ਯੋ ਯੋ
ਬਸ ਹੁਣ ਫੇਰ ਕੀ ਕੀ ਹੋਇਆ?
ਏ ਵੇਂਦੀ ਆਪਣੇ ਆਪ ਨੂੰ, ਵੇਖ ਲੈ ਆਪਣੇ ਆਪ ਨੂੰ।
बाइक्स मैनेज करता है। ऐसे 11 आयुर्वेदिक इंग्रेडिएंट्स हैं कपीवा डायफ्री जूस में।
ਚਾਹ ਦਾ ਲੰਗਰ ਲੱਗਾ ਇੱਥੇ।
ਗਈ ਸੀ ਕੱਲ? ਕੱਲ ਮੇਰੀ ਧੀ ਬਾਜ਼ਾਰ ਗਈ ਸੀ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਕੱਲ ਸੰਦੀਪ ਸੂਟ ਲੈ ਆਈ, ਅੱਜ ਮੈਂ ਲੈਣ ਜਾਣਾ ਹੈ। ਤੇ ਕੱਲ ਰੋਜ਼ ਥੱਕ ਗਈ ਨਾ, ਫਿਰ ਅਸੀਂ ਆ ਗਏ ਸੀ। ਹਾਂ,
ਕੱਲ ਮਾਸੀ ਨੂੰ ਪਸੰਦ ਨਹੀਂ ਸੀ ਆਇਆ, ਇਸ ਕਰਕੇ ਆਪਾਂ ਆ ਗਏ ਸੀ।
ਨਹੀਂ, ਇਹ ਵੀ ਰੋਣ ਲੱਗ ਪਈ। ਫਿਰ ਮੈਂ ਸੰਦੀਪ ਨੂੰ ਕਿਹਾ ਤੂੰ ਚੱਲ ਜਾ ਘਰ, ਅਸੀਂ ਚੱਲ ਜਾਂਗੇ। ਫਿਰ ਆਪਾਂ ਉਸੇ ਦੁਕਾਨ ਤੋਂ ਘਰ ਚੱਲ ਗਏ ਸਿੱਧਾ। ਮੈਂ ਵੀ ਥੱਕ ਗਈ ਸੀ, ਮੈਂ ਫਿਰ ਕੱਲ ਜਾਵਾਂਗੇ। ਫਿਰ ਅਸੀਂ ਅੱਜ ਚੱਲੇ ਹਾਂ।
ਤੇ ਟਾਈਮ ਕਿੰਨਾ ਹੋਇਆ? ਕਿੰਨੇ ਵਜੇ ਗਈਆਂ?
6 ਵੱਜ ਗਏ, 6 ਵੱਜ ਗਏ ਸੀ।
ਸ਼ਾਮ ਦੇ 6 ਵਜੇ। ਤੁਹਾਨੂੰ ਪਤਾ ਜਦੋਂ ਲੇਡੀਜ਼ ਬਾਜ਼ਾਰ 'ਚ ਵੜ ਜਾਂਦੀਆਂ ਤੇ ਉਹਨਾਂ ਨੂੰ ਸੂਟ ਨਹੀਂ ਆਉਂਦਾ ਪਸੰਦ।
ਫਿਰ ਛਾਂਟ ਕੇ ਸੂਟ ਲੈਣਾ ਪੈਂਦਾ ਏ, ਫੇਰ ਹੀ ਤਾਂ ਟੌਰ ਨਿਕਲਦਾ ਏ, ਹਨਾ ਰੋਜ਼? ਫਿਰ ਛਾਂਟ ਛਾਂਟ ਕੇ ਸੂਟ ਲੈਣਾ ਪੈਂਦਾ ਏ। ਫਿਰ ਰੋਜ਼ ਨੂੰ ਵੀ ਅਸੀਂ ਇਦਾਂ ਹੀ ਸੂਟ ਲੈ ਲੈ ਕੇ ਦਿਆ ਕਰਨੇ ਆ ਸੋਹਣੇ ਸੋਹਣੇ।
ਪੁੱਤੂ
ਫਿਰ ਰੋਜ਼ ਨੇ ਸਾਨੂੰ ਲੈ ਕੇ ਦਿਆ ਕਰਨੇ ਆ। ਰੋਜ਼ ਨੇ ਕਿਹਾ ਕਰਨਾ ਆ
ਕੁੱਤਿਆ
ਆਹੋ,
ਨੀ ਆ ਪਾ ਲੋ।
ਹਾਂ ਆ
ਫਿਰ ਸਾਨੂੰ ਫੈਸ਼ਨ ਦਾ ਪਤਾ ਨਹੀਂ ਲੱਗਣਾ। ਫਿਰ ਰੋਜ਼ ਨੇ ਇੱਕ ਦੱਸਿਆ ਕਰਨਾ ਸਾਨੂੰ। ਹਾਂ, ਵੱਡੀ ਹੋ ਗਏ, ਫਿਰ ਅਸੀਂ ਬੁੱਢੇ ਹੋ ਜਾਣਾ ਨਾ,
ਆ
ਹੁਣ
ਇਹਨੇ ਵੱਡੀ ਹੋ ਕੇ
ਕਾਹਦੀ ਹੋ ਗਈ?
ਉਹਦੀ ਸੁਣ। ਚੱਲ ਹੁਣ ਰੋਜ਼ ਤੂੰ ਬੋਲ।
ਦੱਸਿਆ ਕਰਨਾ।
ਚੱਲ ਹੁਣ ਤੂੰ ਦੱਸ।
ਹਾਂ ਦੱਸ। ਕੱਲ ਬਾਜ਼ਾਰ 'ਚ ਬਾਜ਼ਾਰ ਸੂਟਾਂ ਦੇ ਰੰਗ ਵੇਖ ਵੇਖ ਕੇ ਕਰੇ ਹੀ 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 ਕਿੱਦਾਂ ਕਰਦੀ ਹੀ ਹੀ ਹੀ।
ਬੜੀ ਖੁਸ਼ ਸੀ। ਦੱਸ ਦੇ ਹੁਣ ਤੂੰ ਸੀ, ਦੱਸ ਦੋ।
ਦੱਸ ਦੇ, ਹੱਸ ਕੇ ਦੱਸ ਦੇ, ਪ੍ਰਸ਼ਾਦ ਖਾ ਲਾ, ਹੱਸ ਕੇ ਦੱਸ ਦੇ।
ਜਾਣਾ ਅੱਜ ਬਾਜ਼ਾਰ ਜਾਣਾ? ਕੱਲ ਗਈ ਸੀ ਬਾਜ਼ਾਰ? ਕੱਲ ਬਾਜ਼ਾਰ ਗਈ ਸੀ, ਕੀ ਦੇਖਿਆ ਸੀ ਉੱਥੇ?
ਰੋਜ਼ ਇੱਧਰ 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 ਇੱਧਰ।
ਕਹਿ ਮੈਨੂੰ ਲੈ ਕੇ ਦਿੱਤਾ ਨੀ ਤੁਸੀਂ ਸੂਟ, ਦੋਨਾਂ ਜਣੀਆਂ ਆਪਣਾ ਲੈ ਆਈਆਂ ਜੇ।
ਇਹਦੀ ਬਾਅਦ ਚ ਸ਼ਾਪਿੰਗ ਕਰਾਂਗੇ, ਇਹਦੇ ਸੋਹਣੇ ਸੋਹਣੇ ਸੂਟ ਦੇਖਾਂਗੇ।
ਹੈ ਰੋਜ਼
ਹਾਂ ਹਾਂ, ਬਾਜ਼ਾਰ ਗਏ ਸੀ ਕੱਲ। ਹੁਣ ਮਾਛੀ ਨੇ ਜਾਣਾ, ਮਾਛੀ ਨੇ ਹਾਂ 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 ਆਹ ਆਹ, ਗੋਤਾ ਲੱਗ ਗਿਆ ਮੇਰੀ ਧੀ ਨੂੰ, ਗੋਤਾ ਲੱਗ ਗਿਆ। ਬਾਜ਼ਾਰ ਜਾਣਾ, ਬਾਜ਼ਾਰ ਬਾਜ਼ਾਰ ਜਾਣਾ ਹੀ। ਗੱਲਾਂ ਬੜੀਆਂ ਕਰਨ ਲੱਗ ਗਈ ਆ। ਸੁਣੋ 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 ਸੁਣੋ, ਮੇਰੀ ਧੀ ਦੀਆਂ ਗੱਲਾਂ ਸੁਣੋ। ਬੋਲੋ ਬੋਲੋ ਬੋਲੋ, ਮੇਰੀ ਸੋਹਣੀ ਦੀਆਂ ਗੱਲਾਂ ਸੁਣੋ। ਇੱਧਰ ਨੀ ਸੋਹਣੀ ਸੋਹਣੀ। ਮੈਂ ਆਖਿਆ ਮੈਂ ਆਪਣੀ ਧੀ ਨੂੰ ਮਿਲ ਕੇ ਹੀ ਜਾਊਂਗੀ, ਫਿਰ ਮੈਨੂੰ ਸੋਹਣਾ ਸੂਟ ਮਿਲ ਜੂਗਾ। ਇਸ ਕਰਕੇ ਮੈਂ ਕਿਹਾ ਮੈਂ ਆਪਣੀ ਧੀ ਨੂੰ ਮਿਲ ਕੇ ਹੀ ਜਾਣਾ ਹੈ। ਤੇ ਫਿਰ ਮੈਂ
ਕੱਲ ਤੇ ਧੀ ਨਾਲ ਗਈ ਸੀ
ਕੱਲ ਮਾਂ ਨੂੰ ਪਸੰਦ ਆ ਗਿਆ ਸੀ ਨਾ। ਕੱਲ ਨਾਲ ਗਈ ਸੀ ਨਾ, ਤੇ ਇਹ ਧਿਆਨ ਸੀ ਕਿ ਮੇਰੀ ਧੀ ਥੱਕ ਤੇ ਨਹੀਂ ਗਈ ਕਿਤੇ, ਥੱਕ ਤੇ ਨਹੀਂ ਗਈ ਸੀ ਕਿਤੇ, ਤਾਂ ਕਰਕੇ ਬੜੀ ਥੱਕ ਗਈ ਸੀ।
ਰੋਜ਼ਦੀਪ। ਬੜੀ ਘੁੰਮੀ ਘੁੰਮੀ ਕੀਤੀ ਕੱਲ ਇਹਨੇ ਹੈ।
ਫਿਰ ਇਹਨੂੰ ਕੁੱਟਿਆ ਮੰਮੀ ਇਹਦੀ ਨੇ ਲਾਤ ਨੂੰ,
ਆਣ ਕੇ ਨਾ ਰੋਂਦੀ ਸੁੱਤੀ ਨੇ ਰੋਈ ਜਾਵੇ, ਮਾੜਾ ਜਿਹਾ ਉੱਠੇ ਰੋਈ ਜਾਵੇ, ਰੋਈ ਜਾਵੇ, ਫਿਰ ਥਕਾਵਟ ਲਾਈ ਉਹਦੀ।
ਫਿਰ ਇਹਦੀ ਥਕਾਵਟ ਲਾਈ, ਫਿਰ ਇਹ ਸੁੱਤੀ ਸੀ। ਹਾਂ, ਖੁਸ਼ ਬੜੀ ਸੀ ਬਾਜ਼ਾਰ ਘੁੰਮ ਕੇ, ਹਨਾ ਰਸ਼?
ਗੱਲਾਂ ਬੜੀਆਂ ਕੀਤੀਆਂ, ਅੱਜ ਨਹੀਂ ਕਰਦੀ ਗੱਲਾਂ। ਕਰੋ ਪੁੱਤ।
ਉਹ ਬਾਜ਼ਾਰ ਜਾਣਾ, ਜਾਣਾ ਮਾਛੀ ਨਾਲ? ਹਾਂ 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 ਹਾਂ। ਤੁਹਾਨੂੰ ਸਮਝ ਆਉਂਦੀ ਰੋਜ਼ ਦੀਆਂ ਗੱਲਾਂ ਦੀ? ਦੱਸੋ ਰੋਜ਼ ਦੀਆਂ ਗੱਲਾਂ ਦੀ ਸਮਝ ਆਉਂਦੀ ਤੁਹਾਨੂੰ ਕੀ ਕਹਿੰਦੀ ਏ? ਹਾਂ, ਵਾਹਿਗੁਰੂ ਜੀ, ਵਾਹਿਗੁਰੂ ਜੀ ਬੋਲੋ ਪੁੱਤ, ਵਾਹਿਗੁਰੂ ਜੀ ਬੋਲ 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 ਮੇਰੀ ਸੋਹਣੀ ਧੀ ਬੋਲ ਬੋਲ ਰੋਜ਼ਦੀਪ ਕੌਰ ਬੋਲੋ ਵਾਹਿਗੁਰੂ ਜੀ ਬੋਲੋ ਪੁੱਤ, ਸੋਹਣੀ ਧੀ ਬੋਲੇਗੀ। ਸਗੋਂ ਨਖਰੇ ਕਰਨ ਡਈ ਆ ਬਾਜ਼ਾਰ ਵੇਖ ਕੇ ਕੱਲ ਦੀ ਜ਼ਿਆਦਾ ਡਈ ਬੋਲਣ ਵੀ ਮੈਨੂੰ ਫੇਰ ਖੜਨ ਅੱਜ। ਅੱਜ ਨਹੀਂ ਖੜਨਾ ਤੈਨੂੰ, ਅੱਜ ਘਰ ਰਹੇਂਗੀ, ਅੱਜ ਘਰ ਰਹੇਂਗੀ ਤੂੰ, ਅੱਜ ਨਹੀਂ ਖੜਨਾ ਬਾਜ਼ਾਰ, ਅੱਜ ਨਹੀਂ ਖੜਨਾ।
ਜਾਣਾ ਅੱਜ ਫੇਰ ਜਾਣਾ ਹੈ?
ਮਾਛੀ ਕੱਲੀ ਜਾਏਗੀ ਅੱਜ ਮਾਛੜ ਨਾਲ ਬਾਜ਼ਾਰ। ਜਾਣਾ ਏ? ਚੱਲ ਚੱਲ ਚੱਲੀਏ ਫਿਰ, ਚੱਲ ਛੂਟ ਚ ਨਵਾਂ ਪਾਈਏ, ਛੂਟ ਨਿਆ ਪਾਈਏ ਤੈਨੂੰ।
ਪਹਿਲੀ ਵਾਰੀ ਗੱਲ ਹੋਇਆ ਕਿ ਬਾਜ਼ਾਰ ਚ ਖਾਣਾ, ਫਿਰ ਤੁਸੀਂ ਕਹਿਣਾ ਸੀ ਕਿ
ਆਹੋ ਇੱਕੋ ਵਾਰੀ ਕਰ ਲਿਆ।
ਆਹੋ।
ਇਹਦਾ ਬਾਅਦ ਚ ਲੈ ਕੇ ਆਵਾਂਗੇ ਛੂਟ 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 ਬਾਅਦ ਚ ਲੈ ਕੇ ਆਵਾਂਗੇ ਇਹਦਾ। ਆਹੋ ਛੋਨੀ ਧੀ ਦਾ। ਹਾਂ ਹਾਂ।
ਕੱਲ ਦੁਕਾਨਾਂ ਵਾਲਿਆਂ ਨਾਲ ਵੀ ਗੱਲਾਂ ਕਰਨ ਦੀ ਏ।
ਕੀ ਚੀਜ਼ਾਂ ਨਹੀਂ ਖਵਾਈਆਂ ਇਹਨਾਂ ਨੇ ਕੱਲ ਬਾਜ਼ਾਰ ਖੜਿਆ ਤੈਨੂੰ? ਹੈਂ ਲੋ ਜੀ, ਦੱਸੋ ਕੀ ਹੋਇਆ ਸੀ ਕੱਲ ਬਾਜ਼ਾਰ ਗਏ ਸੀ? ਦੱਸੋ। ਹਾਂ ਹਾਂ, ਅੱਛਾ ਅੱਛਾ ਅੱਛਾ। ਕੀ
ਕਹਿੰਦੀ ਆਪਣਾ ਸੂਟ ਲੈ ਆਈ ਆ, ਮੈਨੂੰ ਲੈ ਕੇ ਨਹੀਂ।
ਕੀ ਬਾਜ਼ਾਰ ਖੜਿਆ ਸੀ, ਕੀ ਕਹਿੰਦੀ ਸੀ? ਹਾਂ, ਤੈਨੂੰ ਕੁਛ ਨਹੀਂ ਖਵਾਇਆ? ਹਾਂ, ਕੀ? ਅੱਛਾ, ਕੀ? ਅੱਛਾ, ਮਾਰਿਆ ਵੀ ਸੀ ਤੈਨੂੰ ਗਰੀਬਣੀ ਨੂੰ? ਆ ਹਾਏ।
ਗਰੀਬਣੀ
ਹਾਂ ਹਾਂ,
ਮਾਰਿਆ ਮਾਸੜ ਨੇ ਵੀ ਆਣ ਕੇ।
ਮਾਸੜ ਨੇ ਮਾਰਿਆ ਹੀ, ਮਾਸੜ ਨੇ ਰਵਾਤਾ, ਉਦੋਂ ਦੀ ਰੋਈ ਨਹੀਂ ਵਲੋਗ ਚ ਕੱਲ ਮਾਸੜ
ਚੁੱਪ ਕਰ ਜੋ, ਮੇਰੇ ਨਾਲ ਗੱਲਾਂ ਕਰਨ ਦੀ। ਵੇਖ ਲੈ, ਮੇਰੇ ਤੇ ਇਲਜ਼ਾਮ ਲਾਉਂਦੀ ਏਦਾਂ ਹੀ।
ਰੋਈ ਤੁਹਾਡੇ ਕੋਲ ਹੀ।
ਸਾਡੇ ਕੋਲੋਂ ਤਾਂ ਰੋਈ ਨਹੀਂ ਸਗੋਂ ਹੈ ਨੀ
ਇਹ ਮੇਰੇ ਤੇ ਇਲਜ਼ਾਮ ਲਾਉਂਦੀ।
ਇਹਨੂੰ ਤਾਂ ਭੁੱਖ ਵੀ ਨਹੀਂ ਲੱਗੀ।
ਹੂੰ।
ਇੰਨਾ ਘੁੰਮਣ ਦੀ ਸੀ ਇਹ ਹਨਾ ਰੋਜ਼।
ਆਹੋ
ਹੈ ਪੁੱਤੇ, ਇਹ ਮੇਰੇ ਤੇ ਇਲਜ਼ਾਮ ਲਾਉਂਦੀਆਂ ਨੇ, ਇਹ ਤੇ ਮੇਰੇ ਤੇ ਇਲਜ਼ਾਮ ਲਾਉਂਦੀਆਂ ਨੇ।
ਉੱਥੇ ਗੱਲਾਂ ਕਰਦੀ ਦੁਕਾਨ ਵਾਲਿਆਂ ਨਾਲ ਹਨਾ ਰੋਜ਼।
ਹੈਂ?
ਧੁੱਪ ਸੁਕਾਉਣ ਡੇ ਆ।
ਸਾਰਾ ਨੀ ਵਲੌਗ ਬਣਾਉਂਦੀ, ਜਦੋਂ ਘੰਟਾ ਜਾਂਦਾ ਉਦੋਂ ਵਲੌਗ ਬਣਾਉਣ ਲੱਗ ਪੈਂਦੀ, ਉਂਝ ਵਲੌਗਿੰਗ ਨੀਚੇ ਕਰਦੀ ਏ ਐਨੀ ਟਾਈਮ।
ਅਹੀਂ ਤਾਂ ਧੁੱਪ ਲੱਗੀ ਵੇਖੀ ਮੈਂ ਘੱਟ ਹੀ
ਉਹ ਵੀ ਕਹਿੰਦੇ ਚੱਲ ਚੱਲੀਏ ਛੇਤੀ, ਤੇ ਹੁਣ ਧੁੱਪ ਸੁਕਾਉਣ ਡੇ ਰੋਜ਼ ਨੂੰ। ਉਹਦੀ ਟੋਪੀ ਲਾਤੀ ਜੇ, ਹਵਾ ਪੈਣੀ ਭਾਜੀ ਉਹਦੇ ਸਿਰ ਨੂੰ। ਲੱਕ ਕਰੋ।
ਮਾਸੜ ਦੇ ਢਿੱਡ ਤੇ ਆਰਾਮ ਨਾਲ
ਇਹਦਾ ਢਿੱਡ ਵੇਚ ਛੜੋ ਕਦੇ ਬੱਚੇ ਬੁੱਚੇ ਕਰਾਉਣ ਲੱਗਾ।
ਸਿਰ ਤੇ ਢਿੱਡ।
ਹਾਂ ਕੁੱਤਿਆ, ਧੁੱਪ ਧੁੱਪ ਸੇਕਣ ਦੀ ਆਪਾਂ ਵਿਟਾਮਿਨ ਡੀ ਲੈਣ ਦੀ
ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ, ਰੁਮਾਲ ਲੈ ਲਓ, ਮੇਰੇ ਘਰ ਵਾਲੇ ਦਾ ਢਿੱਡ ਲੈ ਜਾਓ, ਲੋਕਾਂ ਦੇ ਬੱਚੇ ਸਵਾਉਣ ਨੂੰ।
ਆਪਣਾ ਵੀ ਵੇਖੋ, ਆਪਣਾ ਵੀ ਵੇਖੋ,
ਉਹ ਭਰਾਵਾ ਠੀਕ ਆ ਬਸ।
ਆਪਣਾ ਵੀ ਵੇਖੋ,
ਹੈਂ ਪੁੱਤ,
ਪਤਾ ਲੋਕ ਬਣ ਰਿਹਾ ਇਸ ਕਿਹੜਾ ਠੀਕ ਹੈ ਤੇ ਪਤਾ ਲੱਗੂਗਾ।
ਆਪਣਾ ਵੀ ਵੇਖੋ।
ਪੁੱਤ ਵਿਟਾਮਿਨ ਡੀ ਮਿਲਦਾ ਪਿਆ ਧੁੱਪ ਤੋਂ। ਵਿਟਾਮਿਨ ਡੀ ਹੁੰਦਾ ਨਾ ਧੁੱਪ 'ਚ, ਵਿਟਾਮਿਨ ਡੀ ਬੜਾ ਜ਼ਰੂਰੀ ਹੁੰਦਾ ਵਾ। ਤੇਰੀ ਮਾਸੀ ਕੋ ਵਿਟਾਮਿਨ ਡੀ ਹੈ ਨਹੀਂ ਹੈ ਨਾ?
ਕਿਉਂ?
ਹੈ ਨਹੀਂ ਵਿਟਾਮਿਨ ਡੀ। ਹੂੰ
ਵਿਟਾਮਿਨ ਸੀ ਹੈ।
ਹਾਂ, ਤੂੰ ਡਰਦਾ ਈ,
ਚਲੋ ਦੱਸੋ ਵਿਟਾਮਿਨ ਸੀ ਕਾਹ 'ਚ ਹੁੰਦਾ ਹੈ?
ਤੂੰ ਧੁੱਪ ਤੋਂ ਡਰਦਾ ਹੀ ਪੁੱਤ?
ਵਿਟਾਮਿਨ ਸੀ ਮਿਰਚ ਵਿੱਚ
ਕਿਉਂ?
ਉਹ ਖਾਓਗੇ ਪਤਾ ਲੱਗ ਜਾਣਾ। ਸੀ ਸੀ ਕਰੋਗੇ ਨਾ ਫਿਰ ਖਾ ਕੇ ਸੀ ਸੀ।
ਸੀ ਸੀ ਪਾਈ ਆ ਮੇਥੀ।
ਪਹਿਲੀ ਵਾਰੀ ਸਾਗ ਬਣਿਆ ਘੁਲਿਆ, ਉਹ ਨਹੀਂ ਘੁਲਿਆ ਹੈਗਾ ਵਿੱਚ।
ਘੁਲਿਆ ਤੇ ਮੈਂ ਘੋਲਿਆ ਸੀ ਬੜਾ ਜ਼ਿਆਦਾ, ਪਰ ਮੇਥੀ
ਘੁਲਿਆ ਘੁਲਿਆ।
ਤੇ ਜਿਹੜਾ ਮੈਂ 10 ਵਜੇ 11 ਵਜੇ ਘੋਲਣ ਡਈ ਉਹ
ਪਾਈ ਵਿੱਚ ਇਹਨੇ ਵੀ ਬੜਾ ਘੋਲਿਆ, ਪਰ ਜਦੋਂ ਮੈਂ ਰਗੜਾ ਫੇਰਿਆ ਚੰਗੀ ਤਰ੍ਹਾਂ ਐਂ ਜ਼ੋਰ ਨਾਲ ਪੂਰਾ ਤੇ
ਤੇ ਉਹ ਤੋਂ ਬਾਅਦ ਵੀ ਮੈਂ ਕਰਦੀ ਰਹੀ, ਘੋਟਦੀ ਰਹੀ।
ਆਹ ਠੀਕ ਆ। ਤੂੰ ਵੇਖੀ ਵੀਡੀਓ ਬਣਾਈ ਆ, ਵੇਖੀ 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 ਇਹਦੇ ਐਕਸਪ੍ਰੈਸ਼ਨ ਵੇਖੀ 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 ਵੇਖੀ। ਓਏ ਓਏ ਹੋਏ ਹੋਏ, ਕੀ ਹੁੰਦਾ ਵਾ ਧੁੱਪੇ? ਵਿਟਾਮਿਨ ਡੀ ਮਿਲਦਾ। ਓਏ।
ਇਹ ਪ੍ਰੋਪਰ ਚ ਆ ਜਾਂਦਾ ਦੀਦੀ। ਅੱਜ ਕੱਲ੍ਹ ਜਿਵੇਂ ਚੱਲਦਾ ਨਾ ਖੀਮ ਖਾਮ ਦੇ ਵਿੱਚ ਡਿਜ਼ਾਈਨਿੰਗ ਆਰਟੀਕਲ ਹੈ, ਉਹ ਚੀਜ਼ ਦਾ ਪੈਟਰਨ ਹੈਗਾ ਜੀ ਬਿਲਕੁਲ।
ਚੱਲ।
ਆ ਵੀ ਸੂਟ ਪਸੰਦ ਆ
ਹੈਂ,
ਹਲੋ ਜੀ, ਦੋਨੇ ਰੰਗ ਪਿਆਰੇ ਨੇ, ਯੈਲੋ ਵੀ ਸੋਹਣਾ,
ਵੀ ਮੈਂ ਪਸੰਦ ਹੀ।
ਆ ਵੀ ਸੋਹਣਾ, ਨੀਚੇ ਵਾਲਾ ਵੀ ਆ ਬੜਾ
ਕਲਰ ਵੀ ਆਪਣੀ ਜਗ੍ਹਾ ਸੋਹਣੀ ਲੱਗ ਰਿਹਾ।
ਇਹਨਾਂ ਦੇ ਸਾਰੇ ਸੂਟ ਬਹੁਤ ਸੋਹਣੇ ਨੇ।
ਸ਼ਾਨਦਾਰ ਹੈ। ਆ ਦੇਖੋ, ਆ ਲਓ ਜੀ, ਲਓ ਜੀ।
ਕੋਈ ਪ੍ਰੋਬਲਮ ਨਹੀਂ ਹੈਗੀ ਦੀਦੀ, ਲੈਂਥ ਦੀ ਜਿਹਦਾ ਮਰਜ਼ੀ ਰੱਖੋ, ਫੁੱਲ ਲੈਂਥ ਹੈ।
ਇਹਦੇ ਨਾਲ ਕੰਟਰਾਸਟ ਆ ਸਲਵਾਰ।
ਅਗਰ ਬਾਟਮ ਤੇ ਵਰਕ ਹੈ, ਡਿਫਰੈਂਟ ਹੈ ਪੀਸ।
ਹਾਂਜੀ, ਆ ਕੰਟਰਾਸਟ ਹੈ ਇਹਦੇ ਨਾਲ। ਆ ਦੇਖੋ ਕਿੱਡੇ ਸ਼ਾਨਦਾਰ ਬਾਟਮ ਆ, plus skirt, mini ਸਕਰਟ, ਜੋ ਮਰਜ਼ੀ ਬਣਾਓ ਤੁਸੀਂ।
ਲੈਂਥ ਦੀ ਪ੍ਰੋਬਲਮ ਪਤਾ ਕੀ ਦੀਦੀ, ਉਹਦੀ ਆਉਂਦੀ ਹੁੰਦੀ ਜੇ ਨੀਚੇ ਬਾਰਡਰ ਬਣਿਆ ਹੋਵੇ, ਉੱਪਰ ਗਲਾ ਬਣਿਆ ਹੋਵੇ, ਉਹਦੀ ਪ੍ਰੋਬਲਮ ਆਉਂਦੀ ਹੈ।
ਸੂਟ ਸਾਰੇ ਇਹਨਾਂ
ਲਓ ਜੀ,
ਜਿਹਦਾ ਹਾਈਟ ਜ਼ਿਆਦਾ ਹੋਏਗੀ ਉਹਦਾ ਬਣ ਜਾਏਗਾ, ਜਿਹਦੀ ਹਾਈਟ ਛੋਟੀ ਹੈਗੀ ਉਹਦਾ ਬਣਨ ਦਾ ਪ੍ਰੋਬਲਮ ਆ ਜਾਂਦੀ ਹੈ।
ਕੋ ਹਰ ਵਾਰੀ ਇਹਨਾਂ ਕੋ ਆ ਕੇ ਪਸੰਦ ਆਉਂਦਾ ਸੂਟ।
ਲਓ ਜੀ, ਦੇਖੋ ਜੀ, ਬਿਊਟੀਫੁਲ ਪੀਸ। ਲਓ,
ਆ ਕਰਾ ਬੈਕ
ਡਸਟ ਨਾਲ।
ਨਾਲ ਦੁਪੱਟਾ।
ਆ ਦੇਖੋ
ਅਭੀ ਕਰਾ ਦਾ ਨਾ,
ਕਿੰਨਾ ਸੋਹਣਾ ਪੀਸ।
ਸੋਹਣਾ ਪੀਸ ਹੈ। ਆ ਲੈ ਕਰਾ
ਇਹ ਵੀ ਸੋਹਣਾ ਹੈ ਨਾ।
ਇੱਕ ਆ ਥੋੜਾ ਚੇਂਜ ਕਰਾਂ ਫੈਬਰਿਕ, ਅਲੱਗ ਆਈਟਮ ਹੈਗੀ ਜੀ, ਇਹ ਬਹੁਤ ਸੋਹਣੀ ਆਈਟਮ ਹੈਗੀ।
ਇਹ ਵੀ ਵਧੀਆ ਲੱਗਾ। ਸਾਰੇ ਸੂਟ ਸੋਹਣੇ ਹੀ।
ਠੀਕ ਹੈ ਨਾ? ਮੈਂ 545 ਲੈਣੀ, 95 ਲੈਣੀ ਹੈ, ਇਹਨਾਂ ਨੂੰ ਵੀ ਲੈ ਲਓ ਸਿਲਕ ਵਾਲਾ ਬਿੰਨੀ ਦਾ ਆਈਟਮ ਜੀ।
ਲੈਣਾ ਇੱਕ ਆ, ਸਾਰੇ ਸੋਹਣੇ ਹੀ।
ਆ ਦੇਖੋ ਜੀ, ਹੁਣ ਇਹਦੇ ਚ ਕਲਰ ਤੁਹਾਨੂੰ ਤਿੰਨ ਦੇ ਦਾਂਗਾ। ਕਲਰ ਬਹੁਤ ਸੋਹਣੀ ਆਈਟਮ ਆਈ ਹੋਈ ਹੈ। ਰੇਂਜ ਹੈਗੀ ਹੈ 2495 ਰੇਂਜ ਪੀਸ, ਤੁਹਾਨੂੰ ਬੈਸਟ ਪੀਸ ਹੈਗਾ ਜੀ। ਫੈਬਰਿਕ ਮੈਂ ਕਹਿੰਦਾ ਜੀ ਪਾਇਆ ਹੋਇਆ ਯਾਦ ਕਰਨਗੇ ਆਈਟਮ, ਜਿਹਨੂੰ ਮਰਜ਼ੀ ਦੇ ਦਿਓ ਆਈਟਮ।
ਉਹ ਡੰਮੀ ਵਾਲਾ ਵੀ ਦਿਖਾ ਦਿਓ, ਡੰਮੀ ਵਾਲਾ ਉਹ ਵੀ, ਉਧਰੋਂ ਵੀ।
ਸੂਟ ਸਾਰੇ ਸੋਹਣੇ।
2495 ਜੀ, ਕਲਰ ਦੇ ਦਾਂਗਾ, ਕਲਰ ਦੇ ਤਿੰਨ ਹੈਗੇ ਨੇ ਜੀ। ਆ ਦੇਖੋ, ਇੱਕ ਉਹ ਆਰਟੀਕਲ ਹੈਗਾ ਜੀ, ਇੱਕ ਆਰਟੀਕਲ ਆਏਗਾ ਸਿਲਕ ਦੇ।
ਇਹ ਦੁਕਾਨ field ganj, ਅਸੀਂ ਆਏ ਆ field ganj ਵਾਲੀ ਮਾਰਕੀਟ 'ਚ, ਸ਼ਾਹਪੁਰ ਰੋਡ ਤੇ। ਇਹ ਵਾਲੀ ਦੁਕਾਨ ਆ ਰਾਜ ਸਾੜੀ, ਇੱਥੇ ਆਏ ਅਸੀਂ।
2295 ਰੇਂਜ ਆਈਟਮ ਹੈ, ਬਹੁਤ ਸੋਹਣਾ ਪੀਸ ਹੈਗਾ। ਕਲਰ ਇਹਦੇ ਵੀ ਦੇ ਦਾਂਗਾ, ਪੰਜ ਰੰਗ ਹਾਂਜੀ।
ਆ ਗਿਆ ਪਸੰਦ? ਚਲਿਏ।
ਕਲਰ ਵੀ
ਲੈ ਲਿਆ ਮੈਂ ਤੇ ਪੈਕ ਕਰਾ ਲਿਆ, ਕੱਲ ਮਿਲਣਾ ਹੈ।
ਕੱਲ ਮਿਲੂਗਾ, ਪੈਕ ਕਰਾ ਲਿਆ ਇਹਨਾਂ ਨੇ।
ਫਿਨਿਸ਼ਿੰਗ ਹੋਣ ਵਾਲੀ।
ਆਣਗੇ, ਕਲਰ ਆ ਬਲੈਕ ਆ।
ਚੱਲੀਏ। ਆ ਬਾਜ਼ਾਰ ਆ ਸ਼ਾਹਪੁਰ ਰੋਡ, ਕੀ ਕਹਿੰਦੇ ਇਹਨੂੰ। ਆ ਵੀ ਦੁਕਾਨਾਂ ਹੈਗੀਆਂ, ਪਰ ਇਹ ਬਾਜ਼ਾਰ 'ਚ ਇਹੀ ਦੁਕਾਨ ਵਧੀਆ ਲੱਗਦੀ, ਕਿਉਂਕਿ ਅਸੀਂ ਦੋਵਾਂ ਭੈਣਾਂ ਘੁੰਮ ਫਿਰ ਕੇ ਵੇਖ ਲਿਆ ਨਾ। ਛਾਲਾ ਮਾਰਕੀਟ ਆ ਗਏ ਆ।
ਇੱਥੇ ਗੁਰਦੁਆਰਾ ਸਾਹਿਬ ਵੀ ਹੈ।
ਹਾਂ, ਪਹਿਲੀ ਪਾਤਸ਼ਾਹੀ ਦਾ, ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਪ੍ਰਾਪਤ ਆ। ਆਪਾਂ ਗਊਸ਼ਾਲਾ ਗੁਰਦੁਆਰਾ ਸਾਹਿਬ ਇੱਥੇ ਆਉਂਦੇ ਹੁੰਦੇ ਹਨਾ, ਉਹ ਗੁਰਦੁਆਰਾ ਸਾਹਿਬ ਆ ਵਿਸਾਖੀ ਦੇ ਤਾਂ।
ਹਾਂ, ਇੱਥੇ ਲਾਗੇ ਹੀ ਆ।
ਕੰਬਲ ਹੀ ਆ ਸਾਰੇ ਆ, ਕੰਬਲਾਂ ਵਾਲੀ ਮਾਰਕੀਟ ਵੀ ਆ।
ਹਾਂ, ਇਹ ਕੰਬਲ ਇੱਥੇ ਮਿਲਦੇ ਆ ਬਹੁਤ ਸਸਤੇ, ਤੋਲ ਕੇ
ਹਾਂ, ਕਿਲੋਆਂ ਦੇ ਹਿਸਾਬ ਨਾਲ ਜੋਖ ਕੇ।
ਜੋਖ ਕੇ ਮਿਲਦੇ ਆ।
ਆ ਮੰਦਿਰ ਆ, ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਆ, ਵਾਹਿਗੁਰੂ ਸਤਿਨਾਮ।
ਕਿੱਧਰ ਜਾਣਾ ਵਾ?
ਸਿੱਧਾ ਸਿੱਧਾ ਜਾਣਾ, ਸਿੱਧਾ।
ਸਿੱਧਾ
ਕੰਬਲਾਂ ਵਾਲੀ ਮਾਰਕੀਟ ਚ ਆ ਗਏ, ਕੰਬਲਾਂ ਵਾਲੀ।
ਕੰਬਲ ਹੀ ਕੰਬਲ ਇੱਥੇ।
ਬੈੱਡ ਸ਼ੀਟ, ਕੰਬਲ।
ਕਿਸੇ ਨੇ ਵੀ ਕੰਬਲ ਖੜਨੇ ਇੱਥੋਂ ਖੜੋ।
ਆਹੋ, ਕਿਸੇ ਨੇ ਵੀ ਕੰਬਲ ਖੜਨੇ ਆ ਤੇ ਕਿਲੋਆਂ ਦੇ ਹਿਸਾਬ ਨਾਲ।
ਉਹ ਢੇਰ ਲਾਏ, ਉਹ ਦੇਖੋ, ਉਹਦੇ ਢੇਰ ਲਾਏ। ਕਿਲੋਆਂ ਦੇ ਹਿਸਾਬ ਨਾਲ ਜਿੱਦਾਂ ਦਾ ਕਹੋਗੇ ਉਦਾਂ ਦਾ ਮਿਲ ਜੂਗਾ ਕੰਬਲ। Single bed, double bed.
ਅਸੀਂ ਘਰ ਆ ਗਏ ਆ। ਸੂਟ ਪਸੰਦ ਆ ਗਿਆ ਮੈਨੂੰ, ਮੇਰੀ ਤੇ ਸੰਦੀਪ ਦੀ ਮੈਚਿੰਗ ਹੀ ਹੋਣੀ ਆ ਜੋ ਅਸੀਂ ਸੋਚਿਆ ਸੀ, ਪਰ ਇਹ ਸੋਚਿਆ ਸੀ ਕਿ ਥੋੜੀ ਡਾਰਕ ਹੋਣੀ ਆ, ਪਰ ਆਪਾਂ ਲਾਈਟ ਕਲਰ ਲੈ ਲਿਆ।
ਹੂੰ।
ਚੱਲ ਕੋਈ ਨਹੀਂ, ਪਤਾ ਨਹੀਂ ਸੰਦੀਪ ਮੈਨੂੰ ਲਾਈਟ ਕਲਰ ਵੈਸੇ ਨਾ ਉਹ ਨਹੀਂ ਹੁੰਦਾ, ਜੱਚਦਾ ਨਹੀਂ ਹੁੰਦਾ। ਤੇ ਮੈਂ ਰੋਜ਼ ਕਰਕੇ ਇੱਧਰ ਆ ਗਈ ਆ ਤੇ ਮੇਰੀ ਰੋਜ਼ ਸੁੱਤੀ ਆ।
ਲਾਈਟ ਕਲਰ ਸਾਰਿਆਂ ਨੂੰ ਜੱਚਦੇ ਹੀ ਹੁੰਦੇ ਆ, ਅੱਜ ਕੱਲ੍ਹ ਚੱਲਦੇ ਹੀ ਲਾਈਟ ਆ।
ਮੈਨੂੰ ਗੋਲਡਨ ਬੜਾ ਸੋਹਣਾ ਲੱਗਣ ਡਿਆ ਸੀ ਸੂਟ, ਵੇਖਿਓ ਵਲੌਗ 'ਚ ਗੋਲਡਨ ਸੂਟ ਜਿਹੜਾ ਵਾ, ਪਰ ਫਿਰ ਮੈਨੂੰ ਉਹਦੇ ਅੱਗੇ ਇਹ ਸੂਟ ਜ਼ਿਆਦਾ ਸੋਹਣਾ ਲੱਗਾ ਸੀ, ਫਿਰ ਮੈਂ ਇਹ ਲੈ ਲਿਆ ਜਿਹੜਾ ਮੈਂ ਲਿਆ ਵਾ।
ਹੂੰ।
ਬਾਕੀ ਵਿਆਹ 'ਚ ਦਿਖਾ ਦਾਂਗੇ ਤੁਹਾਨੂੰ ਕਿਹੜਾ ਲਿਆ ਏ। ਤੇ ਰੋਜ਼ ਦੇਖੋ ਸੁੱਤੀ ਆ, ਰੋਜ਼ ਕਰਕੇ ਮੈਂ ਇੱਧਰ ਆ ਗਈ। ਸਿਮਰ ਮੈਨੂੰ ਛੱਡ ਕੇ ਆਪ ਘਰ ਚਲ ਗਏ ਆ, ਤੇ ਮੈਂ ਕਿਹਾ ਚੱਲ ਮੈਂ ਜਾਨੀ ਬਾਅਦ 'ਚ, ਆਟੋ ਤੇ ਚੱਲ ਜਾਂਗੀ ਮੈਂ, ਰੋਜ਼ ਕਰਕੇ ਰਹਿ ਪਈ ਆ।
ਹੂੰ।
ਤੇ ਇਹ ਮੇਰੀ ਧੀ ਸੌਂਦੀ ਆ,
ਸੁੱਤੀ ਵੇ ਮਹਾਰਾਣੀ। ਹੂੰ।
ਦਿਲ ਕਰਦਾ ਇਹਦੇ ਕੋਲ ਬੈਠੀ ਰਹਾਂ ਏਦਾਂ। ਸਕੂਨ ਹੀ ਮੇਰਾ ਸਕੂਨ, ਸਕੂਨ ਹੀ ਮੇਰਾ ਸਕੂਨ, ਮੇਰਾ ਸਕੂਨ ਹੀ ਸਕੂਨ ਹੀ ਮੇਰਾ। ਮੈਂ ਤਿਆਰ ਹੋਈ ਸੀ, ਇਹਨੂੰ ਲੱਗਦਾ ਸੀ ਕਿ ਮਾਸੀ ਮੈਨੂੰ ਵੀ ਖੜੇ ਬਾਜ਼ਾਰ ਹਨਾ, ਆਉਂਦੀ ਮੇਰੇ ਕੋਲ ਤੇ ਸੰਦੀਪ ਕੋਲ ਜਾਂਦੀ ਨਹੀਂ, ਮਤਲਬ ਜਾਂਦੀ ਹੀ ਮੂੰਹ ਜਿਹਾ ਠਾਹ ਜਿਹਾ ਕਰਕੇ ਨਖਰੇ ਜਿਹੇ ਕਰਦੀ ਸੀ ਨਾ ਏਦਾਂ
ਹੂੰ। ਹਾਂ।
ਕਿ ਇਹ ਤਿਆਰ ਹੋਈ ਆ। ਪਤਾ ਨਹੀਂ ਇਹਨੂੰ ਸਮਝ ਆਉਂਦੀ ਕਿ ਨਹੀਂ ਅਜੇ।
ਆਉਂਦੀ ਹੋਣੀ ਆ ਬਸ, ਜਿਹੜੇ ਹਿਸਾਬ ਨਾਲ ਹੁਣ ਦੇਖਦੀ ਆ।
ਆਉਂਦੀ ਹੋਊਗੀ ਹਨਾ। ਬਾਏ, ਚੱਲੀ ਮੈਂ, ਬਾਏ।
ਅੱਜ ਦਾ ਵਲੌਗ ਇੱਥੋਂ ਤੱਕ, ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।